ਚਾਹੀਦਾ। ਸਾਡੀ ਤਸਵੀਰ ਵਰਗੀ ਧੀ ਮਾਰ ਦਿੱਤੀ ਆ।
ਮਾਂ ਆਪਣੇ ਚਾਰ ਮਹੀਨੇ ਦੇ ਬੱਚੇ ਦੇ ਨਾਲ ਪਈ ਸੀ ਤੇ ਪਤਾ ਲੱਗਿਆ ਕਿ ਉਹ ਮਰੀ ਪਈ ਹੈ ਤੇ ਇੱਧਰ ਚਾਰ ਮਹੀਨੇ ਦਾ ਬੱਚਾ ਰੋ ਰੋ ਕੇ ਕਮਲਾ ਹੋ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਅਸੀਂ ਘਰ ਦੇ ਵਿੱਚ ਨਹੀਂ ਹੈ, ਜਦੋਂ ਕਿ ਸੱਸ ਅਤੇ ਉਸ ਦਾ ਪੁੱਤ ਦੋਵੇਂ ਹੀ ਘਰ ਤੋਂ ਬਾਹਰ ਦੱਸੇ ਜਾ ਰਹੇ ਨੇ, ਪਰ ਇਸ ਗੱਲ ਦੇ ਵਿੱਚ ਪੇਕੇ ਪਰਿਵਾਰ ਨੂੰ ਕੋਈ ਵੀ ਸੱਚਾਈ ਨਹੀਂ ਜਾਪ ਰਹੀ। ਉਹਨਾਂ ਦਾ ਕਹਿਣਾ ਸੀ ਕਿ ਸਾਡੇ ਆਉਣ ਤੋਂ ਪਹਿਲਾਂ ਉੱਥੇ ਪੁਲਿਸ ਵੀ ਬੁਲਾ ਲਈ ਗਈ ਅਤੇ ਕਿਹਾ ਗਿਆ ਕਿ ਤੁਹਾਡੀ ਕੁੜੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਬੇਹੱਦ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀ, ਕੁੜੀ ਦੇ ਕੋਲ ਫੋਨ ਤੱਕ ਨਹੀਂ ਸੀ ਅਤੇ ਉਹ ਆਪਣੀ ਸੱਸ ਦੇ ਫੋਨ ਤੋਂ ਪੇਕੇ ਪਰਿਵਾਰ ਦੇ ਨਾਲ ਗੱਲਬਾਤ ਕਰਦੀ ਹੁੰਦੀ ਸੀ। ਬੀਤੇ ਦਿਨੀ ਦੋਵੇਂ ਜਾਣੇ ਘਰ ਦੇ ਅੰਦਰ ਸੀ। ਮਾਸੂਮ ਬੱਚਾ ਆਪਣੀ ਉਸ ਨੂੰਹ ਦੇ ਕੋਲ ਪਾਉਣ ਤੋਂ ਬਾਅਦ ਉਹ ਘਰ ਤੋਂ ਭੱਜ ਗਏ। ਇਸ ਗੱਲ ਦੇ ਇਲਜ਼ਾਮ ਪੇਕੇ ਪਰਿਵਾਰ ਨੇ ਲਗਾਏ ਨੇ। ਦੁਖਦ ਘਟਨਾ ਵਾਪਰਨ ਤੋਂ ਬਾਅਦ ਇਸ ਸਮੇਂ ਕੁੜੀ ਦਾ ਭਰਾ ਅਤੇ ਉਹ ਵਿਚੋਲਣ, ਜੋ ਕਿ ਰਿਸ਼ਤੇ ਦੇ ਵਿੱਚ ਭੂਆ ਲੱਗਦੀ ਹੈ, ਬੇਹੱਦ ਦੁਖੀ ਨੇ ਅਤੇ ਇਸ ਪਰਿਵਾਰ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਨੇ।
ਮੈਂ ਖਲੋਤੀ ਆ ਸਦਰ ਥਾਣੇ ਪੁੱਤ, ਮੈਂ ਵਿਚੋਲਣ ਹਾਂ, ਭੂਆ ਹਾਂ। ਮੈਂ ਨਹੀਂ ਇਹਨਾਂ ਦਾ ਪੁੱਤ ਘਰ ਵੇਖਿਆ, ਘਾਟ ਵੇਖਿਆ, ਸਿਰਫ ਨੌਕਰੀ ਨੂੰ ਮੈਂ ਰਿਸ਼ਤਾ ਲੈ ਆ ਕੇ ਭਤੀ ਦਾ ਕਰਾਤਾ ਏ। ਦੋ ਟਰਾਲੀਆਂ ਹੀ ਸਮਾਨ ਦਿੱਤੇ ਆ। ਤਰਨ ਤਾਰਨ ਕੁਆਟਰਾਂ 'ਚ ਵਿਆਹੀ ਗਈ ਮੇਰੀ ਭਤੀ, ਸਭ ਉੱਥੋਂ ਦੀ ਦੁਨੀਆ ਦੱਸੂ ਤੁਹਾਨੂੰ। ਤੇ ਬੋਲਟ ਵੀ ਦਿੱਤਾ ਵਾ ਤੇ ਰੋਜ਼ ਉਹਨੂੰ ਮੁੰਡਾ ਹੋਇਆ ਵਾ ਚੌਂ ਸਾਲੀ, ਬੜੀਆਂ ਗੱਲਾਂ ਕਰਦੇ ਰਹੇ ਆ। ਚੌਂ ਸਾਲੀ ਮੁੰਡਾ ਆਇਆ ਵਾ, ਫਿਰ ਉਹਨੂੰ ਮੁੰਡਾ ਹੋ ਕੇ ਘਰ ਆਈ, ਉਹਨਾਂ ਚੱਜ ਨਾਲ ਸਾਂਭੀ ਸੂਤੀ ਨਹੀਂ ਆ ਤੇ ਪਤਾ ਹੀ ਨਹੀਂ ਉਹਦੇ ਦਿਮਾਗ 'ਚ ਕਿਹੜੀ ਗੱਲ ਕਿਹੜੀ ਨਹੀਂ ਐ, ਸੋਚੀ ਵਿਚਾਰੀ ਪਈ ਰਹਿੰਦੀ। ਜੇ ਅਸੀਂ ਲੈਣ ਆਉਣੇ ਸੀ ਤਾਂ ਆਂਦੀ ਹੁੰਦੀ ਸੀ, ਜਾਓ ਤੁਸੀਂ, ਤੁਹਾਡੇ ਲੜ ਪਓਗੇ ਤੁਸੀਂ, ਮੈਂ ਨਹੀਂ ਜਾਣਾ। ਗੱਡੀ ਆਂਦਾ ਹੀ ਹੁੰਦਾ ਸੀ, ਬੋਲਟ ਵੀ ਲੈ ਜਾਓ, ਆਪਣੀ ਜਾਇ ਚੱਲਣੀ ਆ ਤੇ ਜਾਇਦਾਦ ਲੈ ਜਾ, ਮੈਂ ਘਰ ਵਾਲਾ ਮੈਂ ਨਹੀਂ ਤੈਨੂੰ ਰੱਖਣਾ, ਰਾਣਾ ਸੱਸ ਵੀ ਅਸੀਂ ਨਹੀਂ ਤੈਨੂੰ ਰੱਖਣਾ। ਆਈ ਆ ਮੈਂ ਅੱਠ ਦਿਨ ਪਹਿਲਾਂ, ਪੰਦਰਾਂ ਦਿਨ ਅਸੀਂ ਮਾਂ ਨਨਾਣ ਭਰਜਾਈ ਅਸੀਂ ਲੈ ਕੇ ਚੱਲੇ ਆ ਤੇ ਸਾਨੂੰ ਆਂਦਾ ਵਾ ਇਹਨੂੰ ਸਮਾਨ ਵੀ ਆਪਣਾ ਨਾਲ ਖੜੋ।
ਦੇਤਾ ਵਾ ਕਿ ਬੁਲਟ
ਕਿਹੜੇ ਕਿੰਨਾ ਡੈਥ ਹੋਈ ਹੈ, ਉਹ ਕੀ ਨਾਮ ਸੀ?
ਉਹਦਾ ਨਾਂ ਕਰ ਕਰਮਜੀਤ, ਤੀਹ ਕੁ ਸਾਲ ਦੀ ਸੀ।
ਉਮਰ ਹੈ? ਤੀਹ ਕੁ ਸਾਲ ਦੀ।
ਹਾਂ।
ਪਹਿਲਾਂ ਵੀ ਕੋਈ ਝਗੜਾ ਹੋਇਆ ਉਹਨਾਂ ਦਾ?
ਉਹਦਾ ਝਗੜਾ ਕੁੱਟਦੇ ਮਾਰਦੇ ਸੀ, ਕੁੱਟੇ ਤੋਂ ਅਸੀਂ ਆਏ ਆ, ਸਿਰ 'ਚ ਰੋਵੜੇ ਪਏ ਆ। ਉਹਨਾਂ ਨੇ ਆਉਂਦਿਆਂ ਨੂੰ ਫੋਨ ਵੀ ਤੋੜ ਦਿੱਤਾ ਵੀ ਤੈਨੂੰ ਪੇਕਿਆਂ ਨਾਲ ਗੱਲ ਨਹੀਂ ਕਰਨ ਦੇਣੀ।
ਫੋਨ ਤੋੜੇ ਨੂੰ
ਹੈ, ਪੰਦਰਾਂ ਦਿਨ ਹੋ ਗਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਸਾਨੂੰ ਉਹਨੇ ਮਾੜਾ ਜਿਹਾ ਚੋਰੀ ਫੋਨ ਸੱਸ ਦਾ ਫੜ ਕੇ ਤੇ ਫੇਰ ਉਹਨੇ ਫੋਨ ਕਰਕੇ ਦੱਸਿਆ। ਅਸੀਂ ਦੋਵੇਂ ਨਨਾਣ ਭਰਜਾਈ ਆ ਗਈਆਂ ਵਾ ਤੇ ਸਾਡੇ ਨਾਲ ਤੁਰ ਪਈ ਆ, ਚੱਲ ਗਈ ਆ। ਫੇਰ ਜਾ ਕੇ ਪੁਤਲੀ ਘਰ ਸਾਨੂੰ ਆਂਦੀ, ਮੰਮੀ ਮੈਨੂੰ ਛੱਡ ਜਾਓ, ਮੇਰਾ ਘਰ ਵਾਲਾ ਰੁੱਸਿਆ, ਉਹ ਬੋਲਿਆ ਨਹੀਂ ਆ ਤੇ ਕੋਹ ਸਾਡੇ ਘਰ ਚ ਲੜਾਈ ਜ਼ਿਆਦੀ ਨਾ ਵੱਜੇ। ਅਸੀਂ ਵਾਪਸ ਆਣ ਕੇ ਛੱਡ ਗਏ ਆ। ਸਾਨੂੰ ਨਹੀਂ ਪਤਾ ਮਗਰੋਂ ਫੇਰ ਕੀ ਕਰਦੇ ਰਹੇ, ਕੀ ਨਹੀਂ ਕਰਦੇ ਰਹੇ। ਤੇ ਅੱਜ ਜਾ ਕੇ ਉਹਨਾਂ ਸਾਨੂੰ ਕਿਸੇ ਕੋ ਫੋਨ ਕਰਾਤਾ ਵੀ ਕੰਮ ਆਪ ਘਰੋਂ ਚੱਲ ਗਏ ਆ।
ਘਰ ਕੋਈ ਨਹੀਂ ਹੈਗਾ?
ਹਾਂ, ਘਰ ਕੋਈ ਨਹੀਂ, ਭੱਜ ਕੇ ਘਰੋਂ ਤੇ ਹੁਣ ਮਾਂ ਆ ਗਈ ਆ, ਬੂਹੇ ਮਾਰ ਗਏ ਆ। ਹਾਂ, ਮੁੰਡਾ ਵੀ ਲਾਗੇ ਹੀ ਪਾ ਗਏ ਉਹਦੇ, ਰੋਂਦਾ ਕਲਾਂਦਾ।
ਕਿੰਨੇ ਸਾਲ ਦਾ ਬੱਚਾ?
ਚਾਰ ਸਾਲ ਦਾ ਨਹੀਂ, ਚੌ ਚੌ ਮਹੀਨਿਆਂ ਦਾ। ਹਾਂ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੇ ਹੁਣ ਵੇਖੋ ਕੀ ਕਰਦੇ ਜਾਂ ਕੀ ਨਹੀਂ ਕਰਦੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆਈ?
ਸਾਨੂੰ ਕੋਈ ਨਿਆਂ ਮਿਲਣਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਸਾਡੀ ਤਸਵੀਰ ਵਰਗੀ ਧੀ ਮਾਰ ਦਿੱਤੀ ਆ।
ਚ ਨੌਕਰੀ ਕਰਦਾ ਸੀ ਭਾਜੀ, ਮੈਂ ਭਰਾ ਵਾਂ ਉਹਦਾ ਕੁੜੀ ਦਾ ਜਿਹਦੀ ਡੈਥ ਕੀਤੀ ਗਈ ਆ।
ਕਿੰਨੇ ਕਿੰਨੇ ਸਾਲ ਦੀ ਤੁਹਾਡੀ?
ਤੀਹ ਸਾਲ ਦੀ ਉਮਰ ਹੈ ਉਹਨਾਂ ਦੀ ਤੇ ਮੈਰਿਜ ਉਹਨਾਂ ਦੀ ਹੋਈ ਕੁਆਟਰਾਂ ਦੇ ਵਿੱਚ ਸਦਰ ਥਾਣੇ 'ਚ। ਹਾਂਜੀ, ਪੰਜਾਬ ਪੁਲਿਸ ਦੀ ਨੌਕਰੀ ਕਰਦੇ ਆ ਤੇ ਹੈਗੇ ਪਰ ਲੋਫਰ ਆ, ਨਸ਼ਾ ਪੱਤਾ ਵੇਚਦੇ ਆ, ਸਮੈਕ ਵੇਚਦੇ ਆ। ਤੇ ਜਿਹੜੀ ਸੱਸ ਆ ਨਾ, ਉਹਨੇ ਆਪਣਾ ਹਸਬੈਂਡ ਵੀ ਪਹਿਲਾਂ ਮਾਰਿਆ।
ਪਹਿਲਾਂ ਵੀ ਕਦੀ ਅ, ਕੁੱਟਮਾਰ ਕਰਦੇ ਸੀਗੇ ਤੁਹਾਡੇ?
ਹਾਂਜੀ, ਬਹੁਤ ਚਿਰ ਤੋਂ, ਜਦੋਂ ਦਾ ਸ਼ਾਦੀ ਹੋਈ ਹੈ ਨਾ ਇਹਨਾਂ ਦੀ, ਉਦੋਂ ਦਾ ਕੰਮ ਇਦਾਂ ਹੀ ਚੱਲਦਾ ਆ ਰਿਹਾ ਇਹਨਾਂ ਦਾ, ਕੁੱਟ ਮਾਰਦਾ ਹੀ। ਤੇ ਅੱਠ ਦਿਨ ਹੋ ਗਏ ਫੋਨ ਤੋੜਤਾ ਇਹਦਾ ਖੋਹ ਕੇ ਵੀ ਦੱਸ ਦੇਣਾ, ਪੇਕੇ ਨਾ ਦੱਸੇ, ਆਪਣੇ ਘਰ ਨਾ ਦੱਸੇ, ਸਾਨੂੰ ਨਾ ਦੱਸੇ, ਇਸ ਕਰਕੇ ਫੋਨ ਤੋੜਤਾ। ਤੇ ਆਪਣੀ ਚੋਰੀ ਸੱਸ ਤੋਂ ਫੋਨ ਕਰਦੀ ਹੁੰਦੀ ਸੀ, ਸੱਸ ਵਾਲੇ ਫੋਨ ਤੋਂ ਸਾਨੂੰ। ਤੇ ਰਾਤੀ ਫੋਨ ਨਹੀਂ ਆਇਆ ਉਹਦਾ, ਫੋਨ ਆਇਆ ਅੱਜ ਕੰਮ ਤੇ, ਤੇ ਉਦੋਂ ਮੈਂ
ਤੁਹਾਨੂੰ ਕਿੱਦਾਂ ਕਿਹਦਾ ਫੋਨ ਆਇਆ?
ਹਸਬੈਂਡ ਦਾ ਉਹਨਾਂ ਦਾ।
ਕੀ ਕਹਿੰਦੇ?
ਕਹਿੰਦੇ ਮੈਂ ਡਿਊਟੀ ਗਿਆ ਚੰਡੀਗੜ੍ਹ ਤੇ ਮੰਮੀ ਲੁਧਿਆਣੇ ਗਈ ਆ ਤੇ ਕੰਮੂ ਕੱਲੀ ਘਰ ਆ। ਕੰਮੂ ਆ ਨਾ ਸਿਸਟਰ ਦਾ ਨਾਮ, ਕਹਿੰਦੇ ਕੰਮੂ ਕੱਲੀ ਘਰ ਆ ਤੇ ਜਾ ਜਲਦੀ। ਮੈਂ ਕਿਹਾ ਮੈਂ ਕੰਮ ਤੇ ਹੈਗਾ, ਮੈਂ ਮੰਮੀ ਉਹਨਾਂ ਨੂੰ ਘਰ ਫੋਨ ਕਰਦਾ ਵਾਂ। ਤੇ ਫਿਰ ਮੰਮੀ ਉਹਨਾਂ ਨੂੰ ਕਰਕੇ ਮੰਮੀ ਸਿੱਧਾ ਇੱਥੇ ਆ ਗਿਆ ਤੇ ਆਉਂਦਿਆਂ ਨੂੰ ਉਹਨਾਂ ਪੁਲਿਸ ਪਹਿਲਾਂ ਹੀ ਸੱਦੀ ਆ।
ਹੂੰ
ਚੋਰ ਆ ਨਾ, ਉਹਨਾਂ ਪਹਿਲਾਂ ਹੀ ਪੁਲਿਸ ਨੂੰ ਦੱਸਤਾ ਵਾ। ਪੁਲਿਸ ਘਰ ਕੋਈ ਨਹੀਂ ਹੈਗਾ, ਵੱਡਾ ਮੁੰਡਾ ਸੀ ਉਹਨਾਂ ਦਾ, ਪ੍ਰਾਹੁਣੇ ਦਾ, ਜੇਠ ਉਹਨਾਂ ਦਾ, ਸਿਸਟਰ ਦਾ।
ਤੇ ਹੁਣ ਘਰ ਕੋਈ ਨਹੀਂ ਹੈਗਾ ਸੀਗਾ ਜਦੋਂ?
ਨਸ਼ੇ ਪੱਤੇ ਵੇਚਦਾ ਸੀ ਨਾ ਉਹ, ਤੇ ਉਹਨੂੰ ਰਹਿਣ ਤਾਂ ਇਹ ਘਰ
ਕੀ ਲੱਗਦਾ ਕਿ ਤੇ ਘਰ ਉਦੋਂ ਕੋਈ ਨਹੀਂ ਸੀ ਕਿ ਜਦੋਂ?
ਘਰ ਹੈਗਾ ਸੀ ਲਾਗੇ ਬੰਨੇ ਸੀ ਇੱਥੇ ਉਹਨਾਂ ਦਾ, ਆਂਦੇ ਲਾਗੇ ਬੰਨੇ ਹੀ ਆ, ਦੂਜਾ ਮੁੰਡਾ ਚੱਲ ਚੱਲਿਆ ਵਾ, ਭਾਜੀ ਦਾ ਭਰਾ ਸੀ ਜੇ।
ਕੌਣ ਸੀਗਾ ਘਰ? ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਹਾਂਜੀ,
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਹੀ ਉਹਨਾਂ ਤੇ ਕੇਸ ਕੀਤਾ ਵਾ ਕਿ ਸਜ਼ਾ ਹੋਵੇ ਉਹਨਾਂ ਨੂੰ।
ਇੱਕ ਇਨਸੀਡੈਂਟ ਸਾਡੇ ਰਿਪੋਰਟ ਹੋਇਆ, ਜਿਹਦੇ ਵਿੱਚ ਉਹਨਾਂ ਦੀ ਤਫਤੀਸ਼ ਅਸੀਂ ਕਰ ਰਹੇ ਹਾਂ ਔਰ ਜਿੱਦਾਂ ਉਹਦਾ ਫਿਰ ਅੱਗੇ ਆਏਗਾ, ਉਸ ਤਰੀਕੇ ਨਾਲ ਜੋ ਬਿਆਨ ਕਰਨਗੇ, ਉਸ ਹਿਸਾਬ ਨਾਲ ਉਹਨਾਂ ਦੀ ਕਾਰਵਾਈ।
ਵੀ ਦੱਸਿਆ ਰਿਹਾ ਕਿ ਉਸਦਾ ਜਿਹੜਾ ਪਤੀ ਉਹ ਸਿਵਲ ਚੰਡੀਗੜ੍ਹ ਡਿਊਟੀ ਕਰਦਾ ਸੀ ਪੁਲਿਸ ਦੇ ਵਿੱਚ।
ਹਾਂਜੀ, ਉਹ ਮੁਲਾਜ਼ਮ ਹੈਗਾ, ਤਾਂ ਹੀ ਉਹ ਸਰਕਾਰੀ ਕੁਆਟਰਸ ਜਿਹੜੇ ਛੇ ਨੰਬਰ ਸਦਰ ਪੁਲਿਸ ਸਟੇਸ਼ਨ ਦੇ ਜਿਹੜੇ ਕੁਆਟਰਸ ਨੇ, ਉਹਦੇ ਵਿੱਚ ਰਹਿ ਰਿਹਾ।